ਕਿਉਂਕਿ ਉਹਨਾਂ ਦੇ ਨਾਲ ਨਾ ਬਹੁਤ ਵੱਡੀਆਂ ਗਲਤੀਆਂ ਤੇ ਗੁਨਾਹ ਜਿਹੜੇ ਜੁੜ ਗਏ ਆ। ਬ੍ਰਾਂਡ ਫੇਲ ਹੋ ਗਿਆ, ਹੁਣ ਬੜਾ ਚਿਰ ਚੱਲ ਗਿਆ ਔਰ ਬਹੁਤ ਕਮਾਈਆਂ ਹੋ ਗਈਆਂ, ਸਾਰਾ ਕੁਛ ਹੋ ਗਿਆ। ਚਲੋ ਮੈਂ ਕਿਸੇ 'ਤੇ ਦੋਸ਼ ਨਹੀਂ ਲਾਉਂਦਾ, ਲਾਉਣੇ ਵੀ ਨਹੀਂ ਚਾਹੀਦੇ। ਹੁਣ ਆਪਣੇ ਜਿਹੜੇ ਦੂਜੇ ਉਹਨਾਂ ਦੇ ਪ੍ਰਬੰਧ ਨੇ, ਜਿਸ ਤਰ੍ਹਾਂ ਬਾਕੀ ਉਹਨਾਂ ਦਾ ਸਾਰਾ ਬਿਜ਼ਨਸ ਆ, ਉਹਨੂੰ ਦੇਖਣ। ਔਰ akali dal ਜਿਹੜਾ ਹੈ ਇਹ ਕਾਰਪੋਰੇਟ ਘਰਾਣਿਆਂ ਨਹੀਂ ਚਲਾ ਸਕਦੇ ਇਹਨੂੰ ਤਾਂ। ਕੋਈ ਸਿਰ ਜਿਹੜੇ ਨਾ ਕੋਈ ਦਾੜੇ ਖੁੱਲ੍ਹੇ ਵਾਲਾ, ਕੋਈ ਆਪਣਾ ਅੰਮ੍ਰਿਤਧਾਰੀ, ਕੋਈ ਲੋਕਾਂ ਨੂੰ ਮਿਲਣਾ, ਇਹ 7 ਸਟਾਰ ਹੋਟਲ ਤੋਂ ਨਹੀਂ ਚੱਲਦੇ। ਹੁਣ ਇੱਥੇ ਆਉਂਦੇ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆਉਂਦੇ।
ਜਿਵੇਂ ਜਥੇਦਾਰ ਅਕਾਲ ਤਖਤ ਦੁਆਰਾ ਉਹਨਾਂ ਕੋਲ 15 ਦਿਨ ਦਾ ਸਪਸ਼ਟੀਕਰਨ ਮੰਗਿਆ ਗਿਆ ਹੈ, ਅਗਰ ਉਹਨਾਂ ਦੀ ਗਲਤੀ ਨਿਕਲ ਆਉਂਦੀ ਹੈ ਜਾਂ ਇਹਦੀ ਪ੍ਰਕਿਰਿਆ ਕੀ ਰਹੇਗੀ ਅੱਗੋਂ?
ਗਲਤੀ ਤਾਂ ਹੈਗੀ ਆ ਕਿ ਨਿਕਲ ਕੀ ਆਉਣੀ, ਨਿਕਲ ਕੇ ਅੱਗੇ ਤੋਂ ਪਿੱਛੋਂ ਆਉਣੀ ਆ। ਇਹਦਾ ਢੋਲ
ਅਗਰ ਜਥੇਦਾਰ ਫੈਸਲਾ ਕਰਦੇ ਆ ਕੁਛ ਤੇ ਇਹਦੀ ਪ੍ਰਕਿਰਿਆ ਕੁੱਲ ਕਿਵੇਂ ਹੋਏਗੀ?
ਵੇਖੋ, ਅਕਾਲ ਤਖਤ ਸਾਹਿਬ ਦੇ ਪੰਜ ਜਿਹੜੇ ਸਿੰਘ ਸਾਹਿਬਾਨ, ਉਹ ਕੋਈ ਵੀ ਫੈਸਲਾ ਕਰ ਸਕਦੇ ਆ। ਉਹ ਪ੍ਰਕਿਰਿਆ ਹੁੰਦੀ ਵੀ ਜਦੋਂ ਉਹਨੂੰ ਸੱਦ ਕੇ ਬੁਲਾਉਣਗੇ ਵੀ ਦੱਸ ਵੀ ਆਹ ਗੱਲਾਂ, ਤੇ ਉਹਨਾਂ ਨੂੰ ਇਹ ਗੱਲਾਂ ਕਨਫੈਸ ਕਰਨੀਆਂ ਪੈਣੀਆਂ, ਮੰਨਣੀਆਂ ਪੈਣੀਆਂ ਨੇ ਵੀ ਸਾਡੇ ਰਾਜ 'ਚ ਗਲਤੀਆਂ ਹੋਈਆਂ ਨੇ। ਚਲੋ ਹੋ ਵੀ ਜਾਂਦੀਆਂ ਨੇ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਉਹਨਾਂ ਤੋਂ ਗਲਤੀਆਂ ਹੁੰਦੀਆਂ, ਪਰ ਗਲਤੀ ਮੰਨਣਾ ਹੀ ਨਾ ਤੁਹਾਂ। ਜਦੋਂ ਮੇਰੇ ਘਰ ਇੱਥੇ ਆਏ ਸੀ ਨਾ, ਉਦੋਂ ਤੁਹਾਨੂੰ ਯਾਦ ਹੋਣਾ ਹੈ, ਅੱਜ ਤੋਂ 4-5 ਸਾਲ ਪਹਿਲਾਂ, ਤੇ ਮੈਂ ਉਦੋਂ ਇਹੋ ਗੱਲ ਕਹੀ ਸੀ, ਮੇਰੀ ਧਰਮ ਪਤਨੀ ਸੀ ਤੇ ਮੈਂ ਸੀ, ਮੇਰਾ ਬੇਟਾ ਕਵਰ ਚੜਸੋਂ ਸੀ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਿਕਰਮ ਸਿੰਘ ਸੀ। ਅਸੀਂ ਥੱਲੇ ਨਾ ਆਪਣੇ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਤੁਹਾਨੂੰ ਬੈੱਡਰੂਮ ਸੱਦਿਆ, ਇਸ ਤਰ੍ਹਾਂ ਸੱਦ ਲਿਆ ਉੱਥੇ, ਬਾਕੀ ਬੰਦੇ ਬਾਹਰ ਹੈ। ਮੈਂ ਕਿਹਾ ਜੀ ਤੁਸੀਂ ਮਾਫੀ ਮੰਗ ਲਓ ਚੁੱਪ ਕਰਕੇ। ਮੈਨੂੰ ਕਹਿੰਦੇ ਵੀ ਆਪਾਂ ਦੋਸ਼ੀ ਨਾ ਹੋ ਜਾਂਗੇ। ਮੈਂ ਕਿਹਾ ਨਹੀਂ, ਦੋਸ਼ੀ ਨਹੀਂ, ਆਪਾਂ ਤੁਹਾਂ ਬਰੀ ਹੋ ਜਾਣਾ ਹੈ। ਤੇ ਕਹਿੰਦੇ ਆ ਵੀ ਆਪਣਾ ਤੁਹਾਨੂੰ ਪਤਾ ਹੈ, ਤੁਹਾਨੂੰ ਲੱਗਦਾ ਵੀ ਮੈਂ ਬੇਅਦਬੀ ਕਰਾਈ ਹੋਊਗੀ? ਮੈਂ ਕਿਹਾ ਨਹੀਂ, ਮੈਨੂੰ ਲੱਗਦਾ ਨਹੀਂ ਗਾ ਵੀ ਤੁਹਾਂ ਕਰਾਈ ਆ, ਲੇਕਿਨ ਤੁਹਾਡੇ ਰਾਜ 'ਚ ਹੋ ਗਈ, ਤੁਹਾਡੇ ਨਾਂ ਨਾਲ ਲੱਗ ਗਈ ਹੁਣ। ਇੱਕ ਗੱਲ ਉਹਦੇ ਨਾਂ ਲੱਗ ਗਈ। ਬਾਕੀ ਜਿਹੜੇ ਪੱਤਰੇ ਪਾੜ ਕੇ ਸੁੱਟੇ ਉਹ ਤੁਹਾਨੂੰ ਪਤਾ ਸੀ। ਤੁਹਾਨੂੰ ਇਹ ਵੀ ਪਤਾ ਸੀ ਵੀ ਪ੍ਰੇਮੀਆਂ, ਉਹ ਜਿਹੜੇ ਡੇਰਾ ਪ੍ਰੇਮੀ, ਪ੍ਰੇਮੀ ਤਾਂ ਨਹੀਂ ਮੈਂ ਉਹਨੂੰ ਆਂਹਦਾ, ਉਹਨਾਂ ਲੋਕਾਂ ਨੂੰ ਜਿਹੜੇ ਐਡੇ ਬੇਸ਼ਰਮ ਲੋਕ ਨੇ, ਜਿਹਨਾਂ ਗੁਰੂ ਗ੍ਰੰਥ ਸਾਹਿਬ ਵੀ ਪਾੜਤਾ ਔਰ ਗਲੀਆਂ ਸਿੱਟਤਾ, ਤੇ ਉਹਨਾਂ ਲੋਕਾਂ ਨੂੰ ਤੁਹਾਂ ਸਜ਼ਾ ਨਹੀਂ ਦਿੱਤੀ ਵੀ ਸਾਨੂੰ ਵੋਟਾਂ ਪਾਉਣਗੇ। ਫਿਰ ਤੁਹਾਂ ਇੱਕ ਕੇਸ ਸੀ ਉਹਨਾਂ 'ਤੇ ਜਿਹੜਾ ਬਣਾਇਆ, ਤੁਸੀਂ ਵਾਪਸ ਕਰਤਾ। ਫਿਰ ਤੁਹਾਂ ਉਹਨਾਂ ਦੀ ਫਿਲਮ ਚਲਵਾਤੀ। ਫਿਰ ਇਹ ਕੋਈ ਗੱਲਾਂ ਚੰਗੀਆਂ ਨਹੀਂ ਹੋਈਆਂ, ਇਹ ਗੱਲਾਂ ਮਾੜੀਆਂ ਹੋ ਗਈਆਂ ਨੇ। ਇਹ ਰੱਬ ਨੇ ਫੈਸਲੇ ਤੁਹਾਡੇ ਤੋਂ ਗਲਤ ਕਰਾਤੇ ਔਰ ਇੱਥੇ ਮੰਨ ਕੇ ਗਏ ਵੀ ਆਪਾਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਜਾਂਗੇ। ਫਿਰ ਉਹਦੇ ਲਾਗੇ ਰਹਿੰਦੇ ਨੇ ਆ ਜਿਹੜੇ ਕੋਈ ਆਂਦੇ, ਕੋਈ ਆਂਦੀ ਬੰਟੀ ਆ, ਕੋਈ ਇੱਕ ਝਾਂਜਰ ਜੀ ਵੀ ਹੋਣਾ ਨਵਾਂ, ਇੱਕ ਯੂਥ ਵਿੰਗ ਦਾ ਪ੍ਰਧਾਨ ਜਿਹਾ ਉੱਠਿਆ, ਝਿੰਜਰ ਕਿ ਝਾਂਜਰ ਖਰੇ ਕੀ ਆ। ਇਹਨੂੰ ਮੈਂ ਪੁੱਛਦਾ, ਤੂੰ ਕਿੰਨੀ ਜੇਲ੍ਹ ਕੱਟੀ ਆ ਓਏ? ਇੱਥੇ ਕੱਲ੍ਹ ਕਿਤੇ ਮਾਰਨ ਡਿਆ ਸੀ ਕਿਸੇ ਆਪਣੇ 'ਤੇ, ਤੈਨੂੰ ਜਪਜੀ ਸਾਹਿਬ ਦਾ ਪਾਠ ਆਉਂਦਾ? ਇਹਨੂੰ ਮੈਂ ਪੁੱਛਦਾ, ਤੇਰੀ ਜੇਲ੍ਹ ਕਿੰਨੀ ਆ? ਕਿਹੜੇ ਤੂੰ ਖਾਨਦਾਨ ਚੋਂ ਆ ਜੇ ਤੂੰ ਆ ਉੱਠ ਕੇ ਤੂੰ ਗੱਲਾਂ ਕਰਨ ਡਿਆ ਆਪਣੇ ਲੋਕਾਂ ਨੂੰ ਸਹਾਇਤਾ ਕਰਨ ਡਿਆ। ਸੁਣਾ ਇੱਥੇ ਪੰਜ ਬਾਣੀਆਂ ਕਿਹੜਾ ਤੁਹਾਡੇ ਤੋਂ ਜਿਹਨੂੰ ਜੇਲ੍ਹ ਕੱਟੀ ਆ, ਇੱਕ ਮੋਨਾ ਜਿਹਾ ਇੱਥੇ ਬੋਲਣ ਡਿਆ ਸੀ। ਪਹਿਲਾਂ ਤੂੰ akali dal ਯੂਥ ਵਿੰਗ ਦਾ, ਤੇਰੀ ਸ਼ਕਲ ਸੂਰਤ ਹੈਗੀ ਹੈ ਤੇਰੀ, ਤੇ ਤੇਰੇ ਤਾਂ ਮੂੰਹ 'ਤੇ ਦਾੜ੍ਹੀ ਹੈ ਨਹੀਂ ਗੀ। ਇੱਕ ਹੋਰ ਬੋਲਣ ਡਿਆ ਸੀ ਇੱਥੇ, ਪਹਿਲਾਂ ਦਾੜ੍ਹੀ ਕੇਸ ਰੱਖ, ਪਹਿਲਾਂ ਬੰਦਾ ਤਾਂ ਬਣ। ਤੂੰ ਆਣਾ ਮੈਂ ਮਤਲਬ MLA ਬਣ ਜਾਣਾ। ਇਹ ਝੋਲੀ ਚੁੱਕ ਲੋਕਾਂ ਦਾ ਗਰੋਹ, ਮੈਂ ਇਹਨੂੰ ਗਰੋਹ ਕਹੂੰਗਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਲੇ ਦੁਆਲੇ ਹੋਇਆ। ਤੇ ਹੁਣ ਜਦੋਂ ਪੰਥ ਦੇ ਵਿੱਚ ਉਹਨੂੰ ਕਹਿਣ ਡਿਆ ਵੀ ਆਣ ਕੇ ਪੇਸ਼ ਹੋ, ਤੇ ਇਹ ਕਹਿੰਦੇ ਆ ਲੈ ਗਲਤੀ ਕਿਹੜੀ? ਤੇ ਤੈਨੂੰ ਗਲਤੀ ਦਾ ਪਤਾ, ਤੇਰਾ ਕੀ ਪਿਛੋਕੜ ਆ, ਤੈਨੂੰ ਕੋਈ ਸਮਝ ਨਹੀਂ। ਸੋ ਇਹਨਾਂ ਗੱਲਾਂ ਦਾ ਜਿਹੜਾ ਨਾ ਇਹ ਜਵਾਬ ਜਿਹੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਪੈਣਾ।
ਅਗਰ ਗਲਤੀ ਮੰਨਦੇ ਤੇ ਅਸਤੀਫਾ ਮੰਗੋਗੇ ਫਿਰ?
ਤੇ ਉਹਨੂੰ ਅਸਤੀਫਾ ਦੇ ਕੇ ਆਉਣਾ ਚਾਹੀਦਾ। ਜਦੋਂ ਅਕਾਲ ਤਖਤ ਸਾਹਿਬ 'ਤੇ ਜਾਈਏ ਨਾ, ਉਦੋਂ ਅਸਤੀਫੇ ਦੇ ਕੇ ਆਉਣਾ ਚਾਹੀਦਾ ਹੁੰਦਾ ਹੈ। ਔਰ ਨਾਲੇ ਬੜਾ ਟਾਈਮ ਹੋ ਗਿਆ, 40 ਸਾਲ ਹੋ ਗਿਆ ਇਸ ਪਰਿਵਾਰ ਨੂੰ ਸ਼੍ਰੋਮਣੀ akali dal ਦੇ ਪ੍ਰਧਾਨਗੀ ਕਰਦਿਆਂ ਨੂੰ। ਔਰ ਇਹਨਾਂ ਦੇ ਰਾਜ ਵਿੱਚ ਵੇਖੋ ਨਾ ਬੰਦੀ ਸਿੰਘ ਨਹੀਂ ਨਾ ਛਡਾਏ, ਹੁਣ ਐਵੇਂ ਰੌਲਾ ਪਾਉਣ ਡੇ। ਤੇ ਤੁਹਾਡੇ ਤੋਂ ਅਸੀਂ 10 ਸਾਲ ਰਾਜ ਕੀਤਾ, ਉਹ ਛਡਾ ਲੈਂਦੇ ਜੇ। ਇਹਨਾਂ ਅਨੰਦਪੁਰ ਦੇ ਮਤੇ ਦੀ ਨਹੀਂ ਗੱਲ ਕੀਤੀ, ਇਹਨਾਂ ਨੇ ਵਾਧੂ ਅਧਿਕਾਰਾਂ ਦੀ ਨਹੀਂ ਕੀਤੀ, ਪੰਜਾਬ ਦੇ ਪਾਣੀ ਦੀ ਗੱਲ ਨਹੀਂ ਕੀਤੀ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਨਹੀਂ ਕੀਤੀ, ਸਿੱਖੀ ਦੇ ਬੋਲਬਾਲੇ ਦੀ ਗੱਲ ਉਹ ਨਹੀਂ ਕੀਤੀ। ਇਹਨਾਂ ਪੁੱਛੋ ਤੁਸੀਂ ਸੈਂਟਰ ਨੂੰ ਬਿਨਾਂ ਕਿਸੇ ਆਪਣੇ ਸ਼ਰਤ ਦੇ ਵਾਜਪੇਈ ਨੂੰ ਹਮਾਇਤ ਦਿੱਤੀ, ਤੁਹਾਂ 8 MP ਜਿੱਤੇ, ਤੁਹਾਂ ਕਿ ਦਿੱਤੀ ਬਈ? ਤੁਸੀਂ ਕਹਿੰਦੇ ਹੋ ਸਾਡਾ ਅਨੰਦਪੁਰ ਸਾਹਿਬ ਦਾ ਮਤਾ ਵੱਧ ਅਧਿਕਾਰਾਂ ਦਾ ਦਿਓ ਵੀ ਸਾਨੂੰ। ਨਾਇਡੂ ਵਰਗਿਆਂ ਨੇ ਦਿੱਤੀ ਨਾ ਹਮਾਇਤ, ਹੁਣ ਉਹਨਾਂ ਕਿਹਾ ਸਾਡਾ ਇੰਨੇ ਪਰਸੈਂਟ ਅਸੀਂ ਪੈਸੇ ਸਾਡੇ ਸਟੇਟ ਨੂੰ ਲੱਗਣਗੇ, ਇਹ ਬਿਨਾਂ ਹਮਾਇਤ ਤੋਂ ਹੀ। ਅਤੇ ਸਾਡੇ ਸਤਿਕਾਰਯੋਗ ਭੈਣ ਜੀ ਨੂੰ ਸਿਰਫ ਉੱਥੇ ਸੈਂਟਰ 'ਚ ਮੰਤਰੀ ਬਣਾਉਣ ਵਾਸਤੇ। ਔਰ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਰਹੇ। ਅੱਜ ਆਂਦੇ ਜੀ ਜਿਹੜੇ ਇਹ ਅੱਡ ਆ, ਇਹ ਉਹਨਾਂ ਦੇ ਕਹੇ 'ਤੇ, ਭਾਰਤੀ ਜਨਤਾ ਪਾਰਟੀ ਦੇ ਕਹਿਣ 'ਤੇ ਅੱਡ ਹੋਇਆ। ਅੱਗੇ ਪਤਾ ਕੀ ਕੀ ਕਹਿੰਦੇ ਹੁੰਦੇ ਸੀ ਅੱਜ ਤੋਂ ਪਹਿਲਾਂ ਵੀ ਇਹ ਕਾਂਗਰਸ ਦੀ ਬੀ ਟੀਮ ਆ। ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਉੱਥੇ ਨਹੁੰ ਮਾਸ ਦਾ ਰਿਸ਼ਤਾ ਕਹੋ ਅਤੇ ਵਜ਼ੀਰੀਆਂ ਭੁਗਤੋ ਅਤੇ ਹੋਟਲਾਂ ਦੇ ਜਿਹੜੇ ਆ ਉਹ ਕਲੀਅਰੈਂਸ ਲਓ, ਤੁਸੀਂ ਮਤਲਬ ਦੇਸ਼ ਭਗਤ। ਅਤੇ ਜੇ ਚਾਰ ਬੰਦੇ ਉੱਠ ਕੇ ਸਿੱਖੀ ਦੀ ਗੱਲ ਕਰਦੇ ਆ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ, ਭਾਰਤੀ ਜਨਤਾ ਪਾਰਟੀ ਨਾਲ ਤਾਂ ਤੁਹਾਡੇ ਕਰਕੇ ਆ, ਕਿਉਂਕਿ ਤੁਸੀਂ ਆਖਦੇ ਨਹੁੰ ਮਾਸ ਦਾ ਰਿਸ਼ਤਾ, ਸਾਰਾ akali dal ਵੀ ਉੱਥੇ ਸੀ। ਸੋ ਇਸ ਕਰਕੇ ਤੁਸੀਂ ਬੇਹੁਦੀਆਂ ਜੇ ਵੀ ਗੱਲਾਂ ਛੱਡੋ ਔਰ ਛੱਡ ਦਿਓ ਇਹ ਅਹੁਦਾ ਜਿਹੜਾ। ਮੈਂ ਛੋਟਾ ਜਿਹਾ ਸੀਗਾ ਅਤੇ ਜਥੇਦਾਰ ਮੋਹਨ ਸਿੰਘ ਤੁੜ ਜਿਹੜੇ ਸੀ ਨਾ ਪ੍ਰਧਾਨ ਸੀ, ਬੜੇ ਚਿਰ ਦੀ ਗੱਲ ਆ। ਅਤੇ ਜਥੇਦਾਰ ਤਲਵੰਡੀ ਬੜੇ ਬੰਦੇ ਲੈ ਕੇ ਆ ਗਏ ਇੱਥੇ ਆਪਣੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਬਹੁਤ ਬੰਦੇ ਲੈ ਕੇ ਆ ਗਏ। ਅਤੇ ਉਹ ਇੱਥੇ ਨਾ ਰੌਲਾ ਪੈ ਗਿਆ, ਸਰਦਾਰ ਹਜ਼ਾਰਾ ਗਿੱਲ ਵੀ ਬੜੇ ਬੰਦੇ ਲੈ ਕੇ ਆਏ ਰਤੋ ਕਿਆਂ ਤੋਂ, ਉਹ MLA ਵੀ ਰਹੇ ਸੀ ਅਤੇ ਮੇਰੇ ਮਾਸੜ ਜੀ ਲੱਗਦੇ। ਉਹ ਕਹਿੰਦੇ ਆਪਾਂ ਮਾਝੇ 'ਚੋਂ ਜਾਣ ਨਹੀਂ ਦੇਣੀ।
ਅੱਛਾ, ਜਥੇਦਾਰ ਮੋਹਨ ਸਿੰਘ ਤੋੜ ਉੱਥੇ ਜਦੋਂ ਗਏ ਨਾ ਤਾਂ ਉਹਨਾਂ ਵੇਖਿਆ ਵੀ ਇਹ ਮੈਂ ਤਾਂ ਸੇਵਾ ਕਰ ਲਈ ਆ, ਅਤੇ ਨਾਲੇ ਉਹਨਾਂ ਨੂੰ ਲਾਲਚ ਕੋਈ ਨਹੀਂ ਸੀ, ਉਹਨਾਂ ਇੱਕ ਪੈਸਾ ਨਹੀਂ ਰਾਜਨੀਤੀ 'ਚੋਂ ਕਮਾਇਆ, ਚਾਰ ਆਨੇ ਨਹੀਂ ਕਮਾਏ, ਠੀਕ ਹੈ ਨਾ। ਉਹਨੇ ਸਰੋਪਾ ਚੁੱਕ ਕੇ ਅਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ 'ਤੇ ਪਾ ਤਾ ਵੀ ਹੁਣ ਤੁਸੀਂ ਸੇਵਾ ਕਰ ਲਓ। ਉਹ ਕਰਦੇ ਰਹੇ। ਜਦੋਂ ਉਹਨਾਂ ਦੇ ਸੇਵਾ ਕਰ ਲਈ ਤਾਂ ਜਿਹੜਾ ਸਰੋਪਾ ਸੀ ਉਹ ਸੰਤ ਹਰਚੰਦ ਸਿੰਘ ਉਹਨਾਂ ਦੇ ਪਾ ਤਾ। ਅਤੇ ਜਦੋਂ ਉਹਨਾਂ ਦੇ ਡੈਥ ਹੋ ਗਈ ਅਤੇ ਫਿਰ ਬਰਨਾਲੇ ਨੇ ਸੰਭਾਲ ਲਈ। ਬਰਨਾਲੇ ਦੇ ਜਦੋਂ ਪੂਰਾ ਹੋ ਗਿਆ ਤਾਂ ਫਿਰ ਬਾਦਲ ਨੇ ਸੰਭਾਲ ਲਈ। ਇਹ ਤਾਂ ਜੱਫਾ ਮਾਰ ਕੇ ਬਹਿ ਗਏ ਉੱਥੇ।
akali dal ਦਾ ਕੀ ਬਣੂਗਾ ਆਉਣ ਵਾਲੇ ਸਮੇਂ 'ਚ? ਕਿਉਂਕਿ ਜਿਸ ਹਿਸਾਬ ਨਾਲ akali dal 'ਚ ਬਗਾਵਤ ਚੱਲਦੀ ਪਈ ਹੈ, ਜਥੇਦਾਰ ਦੁਆਰਾ ਵੀ ਸਪਸ਼ਟੀਕਰਨ ਮੰਗਿਆ ਗਿਆ, ਸੁਖਬੀਰ ਬਾਦਲ ਵੀ ਆਉਣਗੇ, ਆਉਣ ਵਾਲੇ ਸਮੇਂ 'ਚ ਕੀ ਬਣੇਗਾ, ਤੁਹਾਨੂੰ ਕੀ ਲੱਗਦਾ? ਹੁਣ ਕੀ ਹਾਲਾਤ ਹੈ ਤੇ ਆਉਣ ਵਾਲੇ ਸਮੇਂ 'ਚ ਕੀ ਰਹਿਣਗੇ?
ਵੇਖੋ, ਸਿਰਫ ਇੰਨੀ ਗੱਲ ਆ ਵੀ ਜਿਹੜਾ ਬਾਦਲ ਪਰਿਵਾਰ ਪਿੱਛੇ ਹਟ ਜੇ, ਕਿਉਂਕਿ ਉਹਨਾਂ ਦੇ ਨਾਲ ਨਾ ਬਹੁਤ ਵੱਡੀਆਂ ਗਲਤੀਆਂ ਅਤੇ ਗੁਨਾਹ ਜਿਹੜੇ ਜੁੜ ਗਏ ਆ। ਅਤੇ ਇੱਥੇ akali dal ਦੇ ਵਿੱਚ ਸੁਧਾਰ ਲਹਿਰ ਚੱਲ ਰਹੀ ਆ, ਸਾਡੇ ਹੋਰ ਕੋਈ ਲੜਾਈ ਨਹੀਂ। ਅਸੀਂ ਤਾਂ ਆਖਿਆ ਵੀ ਜਿੱਥੋਂ akali dal ਦਾ ਮੁੱਢ ਟੁੱਟ ਗਿਆ ਨਾ ਥੱਲੇ ਪੈਰਾਂ 'ਚੋਂ, ਜਿਹੜੀ ਸੁਧਾਰ ਲਹਿਰ ਦਾ ਮਤਲਬ ਹੁੰਦਾ, ਜਦੋਂ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ ਸੀ ਨਾ, ਉਦੋਂ ਸੁਧਾਰ ਲਹਿਰ ਹੀ ਚਲਾਈ ਸੀ ਪਹਿਲਾਂ। ਜਦੋਂ ਗੁਰਦੁਆਰਾ ਪ੍ਰਬੰਧ ਲਿਆ, ਫਿਰ akali dal ਬਣਿਆ, 1920 'ਚ ਸ਼੍ਰੋਮਣੀ ਕਮੇਟੀ ਬਣੀ ਅਤੇ ਉਹ ਫਿਰ akali dal ਬਣ ਗਿਆ। ਸੋ ਅਸੀਂ ਅਜੇ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹ ਬਾਦਲ ਪਰਿਵਾਰ ਜਿਹੜਾ ਹੈ ਉਹ ਬਿਰਾਂਡ ਫੇਲ ਹੋ ਗਿਆ ਹੁਣ, ਬੜਾ ਚਿਰ ਚੱਲ ਗਿਆ ਔਰ ਬਹੁਤ ਕਮਾਈਆਂ ਹੋ ਗਈਆਂ, ਸਾਰਾ ਕੁਛ ਹੋ ਗਿਆ। ਚਲੋ ਮੈਂ ਕਿਸੇ 'ਤੇ ਦੋਸ਼ ਨਹੀਂ ਲਾਉਂਦਾ, ਲਾਉਣੇ ਵੀ ਨਹੀਂ ਚਾਹੀਦੇ। ਸੋ ਅਸੀਂ ਇਕੱਠੇ ਰਹੇ ਹਾਂ। ਸੋ ਇਹ ਕਰਕੇ ਉਹ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਨਾ, ਹੁਣ ਆਪਣੇ ਜਿਹੜੇ ਦੂਜੇ ਉਹਨਾਂ ਦੇ ਪ੍ਰਬੰਧ ਨੇ, ਜਿਸ ਤਰ੍ਹਾਂ ਬਾਕੀ ਉਹਨਾਂ ਦਾ ਸਾਰਾ ਬਿਜ਼ਨਸ ਆ, ਉਹਨੂੰ ਦੇਖਣ। ਔਰ akali dal ਜਿਹੜਾ ਹੈ ਇਹ ਕਾਰਪੋਰੇਟ ਘਰਾਣਿਆਂ ਨਹੀਂ ਚਲਾ ਸਕਦੇ ਇਹਨੂੰ ਤਾਂ। ਕੋਈ ਸਿਰ ਜਿਹੜੇ ਨਾ ਕੋਈ ਦਾੜੇ ਖੁੱਲ੍ਹੇ ਵਾਲਾ, ਕੋਈ ਆਪਣਾ ਅੰਮ੍ਰਿਤਧਾਰੀ, ਕੋਈ ਲੋਕਾਂ ਨੂੰ ਮਿਲਣਾ, ਇਹ 7 ਸਟਾਰ ਹੋਟਲ ਤੋਂ ਨਹੀਂ ਚੱਲਦੇ। ਹੁਣ ਇੱਥੇ ਆਉਂਦੇ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆਉਂਦੇ ਅਤੇ ਅਸੀਂ ਥੱਲੇ ਵੇਖਦੇ ਹਾਂ ਤਾਂ ਨੂੰ ਮੂੰਹ ਚੁੱਕ ਚੁੱਕ ਕੇ ਵੀ ਕਦੋਂ ਆਵਾਜ਼ ਸਾਨੂੰ ਆਉਂਦੀ ਆ। ਇਹ ਨਹੀਂ akali dal ਦੇ ਪ੍ਰਧਾਨ ਦਾ ਕੰਮ ਹੈਗਾ, ਮਿਲਦੇ ਨਹੀਂ।
ਫਿਰ ਬਾਜੂਗਾ ਜੇ ਸੁਖਬੀਰ ਬਾਦਲ, ਫਿਰ ਸੁਖਬੀਰ ਬਾਦਲ ਅਗਰ ਅਸਤੀਫਾ।
ਹਾਂ, ਲੋਕੀ ਇੱਕੋ ਹੀ ਗੱਲ ਕਹਿਣ ਡਏ ਆ ਵੀ ਬਾਦਲ ਪਰਿਵਾਰ ਨੂੰ ਪਰੇ ਕਰ ਦਿਓ ਤੇ ਅਗਲੀ ਸਰਕਾਰ 27 ਵਾਲੀ ਜਿਹੜੀ ਆ ਉਹ akali dal ਦੀ ਬਣੂਗੀ। ਸ਼੍ਰੋਮਣੀ ਕਮੇਟੀ ਉਸ ਤਰ੍ਹਾਂ ਖੁੱਸ ਜਾਣੀ ਜੇ।